ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਸ਼ਹਿਰ ਵਾਸੀਆਂ ਲਈ ਬਿਮਾਰੀਆਂ ਦਾ ਅੱਡਾ ਬਣੇ ਹੋਏ ਹਨ ਅਤੇ ਪ੍ਰਸ਼ਾਸਨ ਵੱਲੋਂ ਸ਼ਹਿਰ ਦੀ ਸਾਫ਼ ਸਫਾਈ ਲਈ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦਿਆਂ ਇਲਾਕਾ ਵਾਸੀਆਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੇ ਇਲਾਕੇ ਰਣਜੀਤ ਐਵਨਿਊ ਬੀ ਬਲਾਕ ਦੇ ਡਿਸਟ੍ਰਿਕਟ ਸ਼ਾਪਿੰਗ ਮਾਲ ਵਿੱਚ ਜਗ੍ਹਾ ਜਗ੍ਹਾ ਕੂੜੇ ਦੀਆਂ ਢੇਰ ਬਣੇ ਹੋਏ ਹਨ, ਪਰ ਪ੍ਰਸ਼ਾਸਨ ਵੱਲੋਂ ਸਫਾਈ ਦੀਆਂ ਗੱਡੀਆਂ ਨਹੀਂ ਪਹੁੰਚ ਰਹੀਆਂ ਅਤੇ ਮੌਸਮ ਦੇ ਬਦਲਣ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਹਨ ਅਤੇ ਉਹਨਾਂ ਦੇ ਸ਼ੋਰੂਮਾਂ ਦੇ ਬਾਹਰ ਲੱਗੇ ਕੂੜੇ ਦੇ ਢੇਰ ਕਾਰਨ ਕੋਈ ਗ੍ਰਾਹਕ ਨਹੀਂ ਆ ਰਹੇ। ਇਸ ਮੌਕੇ ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਕੂੜੇ ਨੂੰ ਹਟਾਇਆ ਜਾਵੇ ਅਤੇ ਇੱਥੇ ਬਣੇ ਪਾਰਕ ਦੀ ਸਫਾਈ ਕਰਵਾਈ ਜਾਵੇ ਤਾਂ ਜੋ ਇਨਸਾਨੀ ਜ਼ਿੰਦਗੀਆਂ ਨਾਲ ਕੋਈ ਖਿਲਵਾੜ ਨਾ ਹੋਵੇ।
ਇੱਥੇ ਵੇਖੋ ਵੀ ਆ ਰਣਜੀਤ ਐਵੀਨਿਊ ਦਾ ਪੌਸ਼ ਇਲਾਕਾ ਆ, ਇੱਥੋਂ ਦੇ ਵੇਖੋ ਵੀ ਕਿੱਡੇ ਮਾੜੇ ਹਾਲਾਤ ਨੇ। ਆਹ ਪਾਰਕ ਦਾ ਹਾਲ ਵੇਖੋ, ਕਿੱਡੀ ਕੁ ਪਾਰਕ ਆ, ਕਿੰਨੀ ਆ ਪਰੇ ਦੇਖੋ ਤੁਸੀਂ, ਆ ਮਿੱਟੀ ਦੇ ਢੇਰ ਲੱਗੇ ਆ। ਸਾਡੇ ਹੀ ਆਫਿਸ ਦੇ ਇਹਨਾਂ ਨੇ ਰੈਂਟ ਨੇ ਇੱਥੇ, ਫਿਰ ਇਹਦੇ ਟੈਕਸ ਨੇ ਜਿਹੜੇ ਅਸੀਂ ਸਰਕਾਰ ਨੂੰ ਪੇ ਕਰਦੇ, ਉਹ ਕਾਹਦੇ ਪੇ ਕਰਦੇ ਆ? ਵੀ ਐਡੇ ਜ਼ਿਆਦਾ ਮਾੜੇ ਹਾਲਾਤ ਨੇ ਵੀ ਐਡੇ ਹਾਲਾਤ ਮਾੜੇ ਲੋਕਾਂ ਦੇ ਪਿੰਡਾਂ ਦੇ ਨਹੀਂ ਰਹਿ ਗਏ ਅੱਜ ਕੱਲ੍ਹ, ਜੋ ਆਹ ਰਣਜੀਤ ਐਵਨਿਊ ਦਾ ਹਾਲ ਹੋ ਗਿਆ। ਕੋਈ ਗੱਡੀ ਲਾਉਣ ਲਈ ਜਗ੍ਹਾ ਨਹੀਂ ਹੈਗੀ। ਕਿਸੇ ਨੇ ਇੱਥੇ ਵੇਖੋ ਜੀ ਕਿੱਡੇ ਕਿੱਡੇ ਜਨਰੇਟਰ, ਕਿਸੇ ਨੇ ਕੁਛ ਰੱਖਿਆ, ਕਿਸੇ ਨੇ ਕੁਝ, ਕੋਈ ਇਹਦਾ ਕੋਈ ਸਿਸਟਮ ਹੀ ਨਹੀਂ ਹੈਗਾ। ਬਗੈਰ ਸਿਸਟਮ ਤੋਂ ਸਾਰਾ ਕੁਝ ਚੱਲਣ ਡਿਆ। ਸੜਕਾਂ ਟੁੱਟੀਆਂ ਪਈਆਂ ਨੇ, ਬਹੁਤ ਮਾੜੇ ਹਾਲਾਤ ਨੇ, ਸੀਵਰੇਜ ਬੰਦ ਨੇ। ਹੈਂ ਆਣ ਕੇ ਇੱਥੇ ਕੋਈ ਕੋਈ ਸੁਣਵਾਈ ਨਹੀਂ ਆ। ਬੜੀ ਯਾਰ ਆਪਾਂ ਕਹਿ ਇੰਪਰੂਵਮੈਂਟ ਟਰਸਟ ਨੂੰ ਵੀ ਕਹਿ ਚੁੱਕੇ ਆ, ਬੜੀ ਯਾਰ ਜਾ ਜਾ ਇਹਨਾਂ ਦੇ ਇੱਥੇ ਪੇਸ਼ ਵੀ ਹੋਏ ਆ, ਬੜੇ ਲੋਕਾਂ ਨੂੰ ਨਾਲ ਲਾ ਕੇ ਵੀ ਆਪਾਂ ਗਏ ਆ ਵੀ ਇੱਥੇ ਜਿਹੜਾ ਤੁਸੀਂ ਇਹਦਾ ਜਿਹੜਾ ਥੋੜ੍ਹਾ ਜਿਹਾ ਕੋਈ ਮਸਲਾ ਹੱਲ ਕਰੋ, ਪਰ ਇੱਥੇ ਕੋਈ ਨਹੀਂ ਕਰਦਾ। ਕਰੋੜਾਂ ਰੁਪਈਆਂ ਦੀਆਂ ਮਤਲਬ ਮਾਰਕੀਟਾਂ ਖਰੀਦੀਆਂ ਨੇ, ਇਹਨਾਂ ਨਾਲ ਪੈਸਾ ਲਾਇਆ ਅਸੀਂ। ਇੰਨਾ ਪੈਸਾ ਲਾਉਣ ਦੇ ਬਾਵਜੂਦ ਵੀ ਸਾਨੂੰ ਇੱਥੇ ਕੋਈ ਸੁੱਖ ਨਹੀਂ ਆ ਵੀ ਸਾਨੂੰ ਇੱਥੇ ਕੋਈ ਸੁੱਖ ਹੋਏ। ਲੋਕ ਆਉਂਦੇ ਹੀ ਨਹੀਂ ਆ, ਕਲਾਇੰਟ ਹੀ ਨਹੀਂ ਆਉਂਦੇ, ਕਿਉਂਕਿ ਐਡੇ ਮਾੜੇ ਹਾਲਾਤ ਨੇ। ਜਿਹੜੀ ਬੈਕ ਸਾਈਡ ਹੈ ਇੱਥੇ, ਜਿੱਧਰ ਇਹਨਾਂ ਨੇ ਆਪਣਾ ਲਿਫਟਾਂ ਦਿੱਤੀਆਂ ਨੇ, ਉੱਥੇ ਵੇਖੋ ਵੀ ਉੱਥੋਂ ਦੀ ਜਾ ਹੀ ਨਹੀਂ ਸਕਦਾ ਬੰਦਾ। ਇੰਨੀ ਸਮੈਲ ਹੈ, ਇੰਨੀ ਗੰਦੀ ਸਮੈਲ ਆ ਵੀ ਬਹੁਤ ਮੁਸ਼ਕਲ ਹੈ ਇੱਥੇ। ਜਿਹੜਾ ਇਹ ਰਣਜੀਤ ਐਵਨਿਊ ਵਾਲਾ ਕੋਈ ਹਾਲ ਨਹੀਂ ਆ। ਹੈ ਜ਼ਰੂਰ ਰਣਜੀਤ ਐਵਨਿਊ ਆ, ਪਰ ਰਣਜੀਤ ਐਵਨਿਊ ਵਾਲਾ ਕੋਈ ਹਾਲ ਨਹੀਂ ਆ। ਇਹਦੇ ਨਾਲੋਂ ਤਾਂ ਪਿੰਡ ਵੀ ਜਿਹੜੇ ਆ ਉਹ ਬਹੁਤ ਵਧੀਆ ਨੇ। ਵੇਖੋ ਜੀ, ਸਰਕਾਰਾਂ ਤੇ ਕਈ ਕੁਝ ਕਹਿੰਦੀਆਂ, ਸਰਕਾਰਾਂ ਤੇ ਸ਼ੁਰੂ ਤੋਂ ਹੀ ਕਹਿੰਦੀਆਂ ਆਈਆਂ ਵੀ ਅਸੀਂ ਸਮਾਰਟ ਸਿਟੀ ਬਣਾਤੀ ਹੈ, ਪਰ ਸਮਾਰਟ ਸਿਟੀ ਤੋਂ ਕੁਝ ਵੀ ਨਹੀਂ ਬਣਾਇਆ। ਆਹ ਜਿਹੜੀ ਸਰਕਾਰ ਆਈ ਹੈ, ਇਹਦੇ ਤੇ ਬੇੜਾ ਹੀ ਗਰਕ ਹੋ ਗਿਆ ਨਾ ਵੀ ਇਹਨੇ ਤੇ ਇੰਨੇ ਮਾੜੇ ਹਾਲਾਤ ਕਰਤੇ। ਇਹਦੇ ਤੋਂ ਤਾਂ ਪਹਿਲਾਂ ਸਰਕਾਰਾਂ ਜਿਹੜੀਆਂ ਸਾਡੀਆਂ ਪਹਿਲੀਆਂ ਸਰਕਾਰਾਂ ਸੀਗੀਆਂ ਉਹ ਚੰਗੀਆਂ ਸੀ। ਹੁਣ ਤੇ ਬਿਲਕੁਲ ਹੀ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਗਏ ਇੱਥੇ। ਸਰਕਾਰਾਂ ਦੇ ਵੇਖੋ ਥਾਂ ਥਾਂ ਤੇ ਕਤਲ ਹੋਣ ਡਏ ਆ। ਇਹ ਕੋਈ ਕਿਸੇ ਦਾ ਕੋਈ ਵੀ ਕੋਈ ਪੁਲਿਸ ਨਹੀਂ ਕੰਮ ਕਰਦੀ, ਕੋਈ ਚੋਰੀਆਂ ਹੋਣ ਡਈਆਂ ਨੇ। ਮਤਲਬ ਇੰਨਾ ਕ੍ਰਿਮੀਨਲ, ਮਤਲਬ ਇੰਨਾ ਕ੍ਰਾਈਮ ਵੱਧ ਗਿਆ ਆ ਵੀ ਅਸੀਂ ਦੱਸ ਨਹੀਂ ਸਕਦੇ ਵੀ ਕਿੰਨਾ ਕ੍ਰਾਈਮ ਹੈ। ਤੁਹਾਨੂੰ ਆਪ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਕਿੱਡੇ ਮਾੜੇ ਹਾਲਾਤ ਹੋ ਗਏ ਨੇ ਇੱਥੇ ਪੰਜਾਬ ਦੇ। ਪੰਜਾਬ ਦੇ ਵਿੱਚ ਤੇ ਇਹਨਾਂ ਨੇ ਇਹ ਡਿਵੈਲਪਮੈਂਟ ਕੀ ਕਰਨੀ ਹੈ, ਇਹਨਾਂ ਨੇ ਤਾਂ ਇਹਨਾਂ ਕੋਲ ਤਾਂ ਗੁੰਡਾਗਰਦੀ ਨਹੀਂ ਅਜੇ ਤੱਕ ਬੰਦ ਹੋਈ। ਵੇਖੋ ਜੀ, ਸਰਕਾਰ ਬਦਲਣੀ ਚਾਹੀਦੀ, ਇਹੋ ਜਿਹੀ ਸਰਕਾਰ ਤੇ ਆਉਣੀ ਨਹੀਂ ਚਾਹੀਦੀ। ਕੋਈ ਨਵੀਂ ਸਰਕਾਰ ਹੈ, ਕੋਈ ਨਵਾਂ। ਅਸੀਂ ਤੇ ਇਸੇ ਕਰਕੇ ਸਰਕਾਰ ਜਿਹੜੀ ਹੈ ਲੋਕਾਂ ਨੇ ਚੁਣੀ ਸੀ ਵੀ ਸਾਨੂੰ ਆਮ ਪਾਰਟੀ ਆਊਗੀ। ਆਮ ਪਾਰਟੀ ਵੀ ਸਾਡੀ ਸਾਰਿਆਂ ਦੀ ਪਾਰਟੀ ਹੈ ਜੀ, ਅਸੀਂ ਵੀ ਸਾਡੀ ਆਪਣੀ ਪਾਰਟੀ ਹੈ ਵੀ ਅਸੀਂ ਜਿਹੜੀ ਆ ਵੀ ਸਾਡੀ ਹੈਲਪ ਕਰੂਗੀ ਕੁਛ। ਪਰ ਇੱਥੇ ਵੇਖੋ ਜੀ ਕੁਛ ਵੀ ਨਹੀਂ।
ਸਾਰਾ ਕੁਝ ਉਦਾਂ ਹੀ ਹੈ, ਪਹਿਲੇ ਦੇ ਨਾਲੋਂ ਵੀ ਜ਼ਿਆਦਾ ਮਾੜਾ ਹਾਲਾਤ ਹੋ ਗਿਆ ਵੀ ਪਹਿਲੇ ਦੇ ਨਾਲੋਂ ਵੀ। ਪਹਿਲੀਆਂ ਸਰਕਾਰਾਂ ਸਗੋਂ ਇਹਦੇ ਨਾਲੋਂ ਜ਼ਿਆਦਾ ਬੈਸਟ ਸੀ ਜਿਹੜੀਆਂ, ਉਹ ਤਾਂ ਫਿਰ ਵੀ ਕੁਝ ਸੁਣਵਾਈ ਕਰਦੀਆਂ, ਪਰ ਅੱਜ ਕੱਲ੍ਹ ਦੀਆਂ ਸਰਕਾਰਾਂ ਜਿਹੜੀਆਂ, ਉਹਨਾਂ ਦਾ ਤੇ ਬੇੜਾ ਹੀ ਗਰਕ ਹੋ ਗਿਆ। ਕੋਈ ਵੀ ਮਤਲਬ ਕੋਈ ਬਹੁਤ ਮਾੜੇ ਹਾਲਾਤ ਨੇ ਇੱਥੇ ਰਣਜੀਤ ਐਵਨਿਊ ਦੇ, ਖਾਸ ਕਰਕੇ ਰਣਜੀਤ ਐਵਨਿਊ ਤੇ ਬਹੁਤ ਮਾੜੇ ਹਾਲਾਤ ਨੇ।
ਰੋਡ ਟੈਕਸ, ਗੱਡੀਆਂ ਦਾ ਟੈਕਸ, ਹਰ ਤਰ੍ਹਾਂ ਦਾ ਜਿਹੜਾ ਟੈਕਸ ਹੈ ਲ- ਆਮ ਲੋਕਾਂ ਵੱਲੋਂ ਖਜ਼ਾਨੇ ਸਰਕਾਰ ਦੇ ਵਿੱਚ ਬਿਲਕੁਲ ਭੇਜਿਆ ਜਾਂਦਾ, ਦਿੱਤਾ ਵੀ ਜਾਂਦਾ, ਪਰ ਉਹਦੇ ਬਦਲੇ ਜੇ ਸੁਵਿਧਾ ਦੀ ਗੱਲ ਕਰ ਲਈਏ, ਉਹ ਬਿਲਕੁਲ ਨਾ ਮਾਤਰ ਨੇ, ਜਿਹਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਅੰਮ੍ਰਿਤਸਰ ਦੇ ਪੋਸ਼ ਇਲਾਕੇ ਰਣਜੀਤ ਐਵਨਿਊ ਬੀ ਬਲਾਕ ਦੇ ਵਿੱਚ ਦੇਖਣ ਨੂੰ ਮਿਲਦੀਆਂ, ਜਿਸ ਤੇ ਕਿ ਡਿਸਟ੍ਰਿਕਟ ਸ਼ੋਪਿੰਗ ਕੰਪਲੈਕਸ ਬਣਿਆ ਪਿਆ ਔਰ ਇਹਦੇ ਹਾਲਾਤ ਬਦ ਨਾਲੋਂ ਬੱਤਰ ਨੇ। ਜਗ੍ਹਾ ਜਗ੍ਹਾ ਕੂੜੇ ਦੇ ਢੇਰ ਨੇ, ਸੜਕਾਂ ਟੁੱਟੀਆਂ ਪਈਆਂ ਨੇ ਔਰ ਜਿਹੜੇ ਪਾਰਕ ਬਣਿਆ ਪਿਆ ਉਹਦੇ ਬਦ ਨਾਲੋਂ ਬੱਤਰ ਜ਼ਿਆਦਾ ਹਾਲਾਤ ਬਣੇ ਪਏ ਨੇ। ਜਗ੍ਹਾ ਜਗ੍ਹਾ ਕੂੜੇ ਦੇ ਢੇਰ ਨੇ, ਹਰਿਆਲੀ ਪੂਰੀ ਹੋ ਗਈ ਪਈ ਨੇ, ਵੇਸਟੇਜ ਸਾਰਾ ਸਮਾਨ ਉੱਥੇ ਉੱਦਾਂ ਹੀ ਪਿਆ ਵਾ ਔਰ ਗੰਦਗੀ ਦਾ ਇਲਾਕਾ ਪੂਰਾ ਬਣਿਆ ਪਿਆ, ਜਿਹਦੇ ਸਬੰਧ ਦੇ ਵਿੱਚ ਉੱਥੇ ਦੇ ਇਲਾਕਾ ਵਾਸੀਆਂ ਨੇ ਗੱਲਬਾਤ ਕਰਦੇ ਇੱਕੋ ਹੀ ਆਖਣਾ ਕਿ ਇੰਨੇ ਮਹਿੰਗੇ ਰੇਟਾਂ ਜਿੱਥੇ ਅਸੀਂ ਦੁਕਾਨਾਂ ਜਾਂ ਮੋਲ ਜਾਂ ਸ਼ੋਪਿੰਗ ਕੰਪਲੈਕਸ ਲਿੱਤੇ ਦੇ ਨੇ ਆਪਣੇ ਇੱਥੇ ਕੰਮ ਚਲਾਉਣ ਦੇ ਲਈ, ਪਰ ਕਾਰੋਬਾਰ ਨਹੀਂ ਹੈਗੇ। ਕਾਰਨ ਹੈ ਕਿ ਲੋਕ ਇੱਦੇ ਗੰਦ ਵਾਲੇ ਇਲਾਕੇ ਦੇ ਵਿੱਚ ਪਹੁੰਚ ਨਹੀਂ ਰਹੇ, ਪਰ ਇੰਨੇ ਮਹਿੰਗੇ ਇਲਾਕੇ ਦੇ ਵਿੱਚ ਦੇ ਹਾਲਾਤ ਜੇ ਇਦਾਂ ਦੇ ਬਣੇ ਪਏ ਨੇ, ਸਰਕਾਰ ਕਿਹੜੇ ਇਲਾਕੇ ਸਮਾਰਟ ਸਿਟੀ ਕਹਿ ਰਹੀ ਬਣਾ ਦਿੱਤੇ ਨੇ? ਤੇ ਸੋ ਸਮਾਰਟ ਸਿਟੀ ਜੇ ਦਰ- ਸਰਕਾਰਾਂ ਆਪਣੇ ਮੂੰਹੋਂ ਦੁਹਾਈ ਪਾ ਰਹੀਆਂ ਨੇ ਤੇ ਉੱਥੇ ਸਮਾਰਟ ਸਿਟੀ ਦੇ ਕੋਈ ਅਮਲੀ ਜਾਮਾ ਵੀ ਦਿੱਤਾ ਜਾਵੇ। ਤੇ ਸੋ ਸਾਡੀ ਖਬਰ ਤੋਂ ਬਾਅਦ ਹੁਣ ਦੇਖਣਾ ਹੋਊਗਾ ਕਿ ਪ੍ਰਸ਼ਾਸਨ, ਸਰਕਾਰ ਕਿੰਨੀ ਕੁ ਜਲਦ ਇਹ 'ਤੇ ਧਿਆਨ ਦਿੰਦੀ ਆ ਔਰ ਇੱਥੇ ਜਿਹੜਾ ਬੰਦਾ ਜਿਹੜਾ ਸਾਫ਼ ਸਫਾਈ ਦਾ ਕੰਮ ਹੈ ਕਿੰਨੀ ਜਲਦੀ ਸ਼ੁਰੂ ਹੁੰਦਾ ਹੈ। ਕਾਰਨ ਹੈ ਕਿ ਬੜਾ ਪੋਸ਼ ਏਰੀਆ ਹੈ। ਜੇ ਪੋਸ਼ ਏਰੀਆ ਇਦਾਂ ਦਾ ਹੈ ਤੇ ਆਮ ਇਲਾਕੇ ਕਿੱਦਾਂ ਦੇ ਹੋਣਗੇ? ਸਹਿਯੋਗੀ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।